ਮਦੇ ਕੀ ਨਾਮ ਆ ਕੀ ਸੁੰਦਰ ਕੋਲ ਜਿਹੜੇ ਬੁੱਢਾ ਸਟੇਨਾ ਹਾਂ ਤੁਹਾਡੇ ਬੇਡੇ ਦਾ ਕੀ ਨਾਮ ਆ ਕਿੰਨੀ ਉਮਰ ਆ ਸੁਖਤਾਨ ਸਿੰਘ ਆ ਜੀ ਪੈਂਤੀ ਘਰ ਲੋਰ ਕੀ ਕੱਟਣਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ ਫੇਰ ਉਹ ਵਿਆਹ ਕਰੋਂਗੇ ਆ ਕੇ ਸਵੇਰੋਂ ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਹੈ ਕਿੱਥੇ ਆਉਂਦਾਗਾ ਤੂੰ ਥੋੜਾ ਜਿਹਾ ਦੇਖੋ ਫੋਜਾ ਰਹਿ ਵੀ 2-3 ਦਿਨ ਹੋ ਗਏ ਵੱਧ ਨਹੀਂ ਪਹਿਲਾਂ ਚੰਗਾ ਪੱਲਾ ਕੰਮ ਕਰਦਾ ਬਟੋਲ ਬਾਪਰੇ ਆਇ ਇੱਕ ਤਰੀਕ ਤੋਂ ਹਟੇ ਹੁਣ ਇਹ ਇੱਕ ਦਵਾਰਾ ਸੀ ਹੋਈ ਦਵਾਰਾ ਹੀ ਆਏਗੀ ਵਿਆਹ ਕਰਾ ਨਹੀਂ ਵਿਆਹ ਨੂੰਂ ਨਹੀਂ ਇਹ ਕਿੰਨੇ ਬੇੜਾ ਭਾਈ ਇਹ ਜੀ ਚਾਰ ਬੁੱਡੀਆਂ ਨੇ ਮੇਰੇ ਤਨ ਕਾਕੇ ਨਹੀਂ ਸੋ ਆ ਗਈ ਇਸ ਤਰ੍ਹਾਂ ਜੀ ਸੋ ਆ ਗਈ ਜਵਾ ਤਾਂ ਝਮਈ ਕੁੜੀਆਂ ਵਰਗਾ ਸੀ ਇਹਦਾ ਅੱਛਾ ਜੀ ਹਾਂ ਇਹਦਾ ਕਰੇ ਕੁੱਤੇ ਥੋੜੀ ਮਨ ਮਾਰੀ ਹੈ ਕਿ ਉਹ ਤਾਂ ਹੋਰ ਅੱਛਾ ਜੀ ਨਿਆਣੇ ਦੇ ਥੱਪੜ ਨਹੀਂ ਮਾਰਦਾ ਸੀਗਾ ਇਹ ਕੀ ਕਾਰਨ ਜੀ ਹਾਂ ਤਾਂ ਕੁੜੀ ਨੂੰ ਵੱਢਣ ਦਾ ਕੀ ਕੋਈ ਕਾਰਨ ਹੈ ਪ੍ਰੇਮ ਸਵਨ ਦੀ ਇਹਦਾ ਕੀ ਨਾਮ ਸੀਗਾ ਬਲਵਿੰਦਰ ਕੌਰ ਇੱਕ ਅਦੇ ਘਰੇ ਆਈ ਹੈ ਤੁਹਾਨੂੰ ਪਤਾ ਸੀਗਾ ਦੋ ਵਾਰੀ ਘਰ ਆ ਕੇ ਗਈ ਹੈ ਇਹ ਮੁੰਡਾ ਦੇਖਣ ਆਈ ਕਿਰਾ ਹਾਂਜੀ ਪ੍ਰੇਮ ਸਵਨ ਦੀ ਮੁੰਡਾ 1.5 ਸਾਲ ਦਾ ਉਹਦੇ ਦੇਖਣ ਆਈਏ 2 ਸਾਲ ਦਾ ਹੋ ਗਿਆ ਉਹ ਪਹਿਲਾਂ ਕੋਈ ਲੜਾਈ ਹੋਈ ਹੈ ਇਹਨਾਂ ਦੀ ਆਪਸ ਵਿੱਚ ਨਹੀਂ ਕੋਈ ਲੜਾਈ ਨਹੀਂ ਹੋਈ ਨਾਲੇ ਤੜੇ ਲੜੇ ਨਹੀਂ ਤੜੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਨਾਲੇ ਸੁਣੋ ਜੇ ਇਹ ਵੀ ਹੈ ਪਿੰਡ ਵਾਸੀ ਬੋਲੋ ਕਿ ਤੁਸੀਂ ਲੱਤ ਵੀ ਤੋੜ ਦਿੱਤੀ ਸੀ ਕਿਸ ਕਾਰਨ ਚ ਤੋੜੀ ਸੀ ਇਹ ਵੀ ਨਹੀਂ ਜੇ ਇਹ ਗਲਤ ਆ ਕੋਲ ਖੜੇ ਨੇ ਨਾਲ ਸਾਰਾ ਪੁੱਤਰ ਉਹਦਾ ਗੋਡਾ ਕਬੱਡੀ ਖੇਡ ਲੇ ਰਾਂ ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਿਆ ᱛੀਆਂ ਟੁੱਟ ਗਈਆਂ ᱛੀਆਂ ਤੇ ਬਾਕੀ ਉਹਦਾ ਗੋਡਾ ਜਮੇ ਬੇਕਾਰ ਹੋ ਗਿਆ ਸੀਗਾ ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਹੁਣ ਪੰਪ ਤੇ ਹੋ ਗਈ 3-4 ਮਹੀਨੇ ਹੁਣ ਹਰੇਕ ਨੂੰ 3rd ਇਰ ਨੂੰ ਹਟੇ ਤਾਂ 15 ਸਾਲ ਹੋ ਗਿਆ ਅੱਜ ਤਰੀਕ ਦੇਖ ਲੋ ਕਿੰਨੀ ਆ ਉਦੋਂ ਦਾ ਹਟੇ ਹੋਇਆ ਟੰਡਾ 5-6 15 ਹੋਈ ਛੋਟਾ-ਮੋਟਾ ਕੀ ਕਾਰ ਹੋਣਾ ਇੰਨੀ ਬੀਬੀ ਕਿੰਨਾ ਵੇਸ ਨੂੰ ਵੱਡਣਾ ਤਲਵਾਰਾਂ ਨਾਲ ਕੀ ਕਾਰਨ ਹੋ ਚੜੀ ਇਹਦਾ ਜੇ ਨਾ ਪ੍ਰੇਮ ਸਬੰਧਾਂ ਨੇ ਇਹਨਾਂ ਦੀ ਅਨੁਮਾਨ ਹੋ ਗਈ ਆ ਉਸ ਵੇਲੇ ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ ਅਧਨਬਰੀ ਜਾ ਕੇ ਮੁਕਰ ਗਈ ਦਸੰਬਰ ਜਾ ਕੇ ਅੱਛਾ ਜੀ ਪਹਿਲਾਂ ਫੋਨ ਵੀ ਦੇ ਦੋ ਜੀ ਹਾਂ ਜੀ ਚਲੋ ਫੋਨ ਪਹਿਲਾਂ ਵੀ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈਏਗੀ ਤੇ ਅੱਜ ਇੱਡਾ ਵੜਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਤੋਂ ਉਹ ਆ ਨਿਕਲੇ ਸੀ ਉਹ ਸਾਰੇ ਨੇ ਇੱਕ ਵਾਰ ਜੇ ਜਾਂਦਾ ਤੀਆ ਥੋੜਾ ਲੈ ਤੱਕ ਹਾਰ ਆ ਜਾਂਦਾ ਤੀਆ ਆਹ ਕਿੰਨੇ ਵਜੇ ਗਿਆ ਸੀ ਅੱਜ ਜੀ ਉਹ ਹੋ ਗਿਆ ਕੋਣ ਕਿਥੇ ਮਿਲ ਗਿਆ ਕੋਣ ਕਿਥੇ ਵਸਮਰਾਣ ਨੂੰ ਗਿਆ ਸਮਰਾਣ ਸਿੱਧਾ ਗਿਆ ਨੀਂਛੇ ਹੱਥ ਚ ਕੀ ਸੀ ਉਹਨੇ ਨਾ ਨਹੀਂ ਹੱਥ ਕੀ ਕੋਲ ਕਰੋ ਕੁਛ ਨਹੀਂ ਲੈ ਕੇ ਗਿਆ ਜੋੜ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ ਥੋੜਾ ਡੋਲ ਲਗੀ ਜਾਂਦੀ ਇਹਦੀ ਗਲਤ ਕੀਤਾ ਪਰ ਵੀ ਇਹ ਗਲਤ ਕੀਤਾ ਇਹ ਐ ਕਹਿੰਦੇ ਆ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਹੋ ਨਾ ਦੇ ਦੰਨ ਨਾ ਦੇਸੀ ਦੰਦ ਦੇ ਹੱਕਦਾਰ ਸਭ ਲਈ ਚਾਹੀਦੀਆਂ ਨੇ ਸਾਜਾ ਤੋਂ ਭੁਗਤੂਗਾ ਹੀ ਹੋਣਾ ਨੂੰ ਮਿਲੂਗੀ ਕਿ ਨਾ ਵੀਰੇ ਮੇਰਾ ਨਾਮ ਗੁਰੀ ਹੈ ਵੀਰੇ ਇਹ ਕਿਹੜਾ ਪਟਵਾਲ ਬੰਦਾ ਇਹ ਆਪਣੇ ਚੰਡੀਗੜ੍ਹ ਰੋਡ ਤੇ ਪੁਰਾਣਾ ਰੋਡ ਹੈ ਐਸਪੀ ਕੇ ਫਿਊਲ ਵੀਰੇ ਇੱਥੇ ਇੱਕ ਮੁੰਡਾ ਸ਼ੈਨ ਨਾਂ ਦਾ ਮੁੰਡਾ ਕੰਮ ਕਰਦਾ ਕਿ ਕਿਸ ਤਰ੍ਹਾਂ ਸੁਭਾਅ ਜੀ ਠੀਕ ਸੀਗਾ ਵੀਰੇ ਨਾਰਮਲ ਆ ਆਪਣੇ ਜਿਹੇ ਸੁਭਾਅ ਵਾਲੀ ਬੰਦੇ ਦਾ ਜੀ ਕਿੰਨਾ ਟਾਈਮ ਕਾਫੀ ਦਿੱਤਾ ਉਹਨੂੰ ਤੱਕ 2-3 3 ਕਮਹੀਨੇ 3 ਕਮਹੀਨੇ ਲਾਇਆ ਵੀਰੇ ਉਹਨੇ ਕੋ ਲੱਗਦਾ ਸੀ ਵੀ ਗੁੱਸੇ ਹੋਰ ਆ ਜਾਂ ਇਸ ਨਾ ਠੀਕ ਆ ਜੀ ਸਵਾਦ ਹੀ ਤੁਹਾਨੂੰ ਮੈਨੂੰ ਫਿਰ ਵੀ ਦਿੱਤੇ ਪਹਿਲਾਂ ਵੀ ਠੀਕ ਆ ਜੀ ਸਵਾਦ ਆ ਆ ਆਪਣੇ ਪਿਛਲੇ ਮਹੀਨੇ ਹਟ ਗਿਆ ਥੀਗਾ ਤਨਖਾਹ ਲੈ ਕੇ ਜੀ ਕਿਹੜੀ ਪਿੰਡ ਦਾ ਸੀ ਆ ਨਾਲ ਆਪਣੇ ਖੇਰਨੀਆ ਪਿੰਡ ਆ ਜੀ ਓਰੇ ਹਾਂਜੀ ਤੇ ਕੋਈ ਉਹਨਾਂ ਕੋਈ ਐਸੀ ਜਿਹੀ ਵਾਰਤਾਲਾਪ ਤੇ ਗੱਲ ਕੀਤੀ ਹੋਵੇ ਕਿ ਕਿਸੇ ਖੂਰੀ ਬਾਰੇ ਕੋਈ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨਾਂ ਨੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਨੰਬਰ ਵੀ ਪ੍ਰੀਮ ਸੰਬੰਧ ਹੁਣ ਉਹਦੇ ਨਹੀਂ ਜੀ ਐਦਾਂ ਦੀ ਕੋਈ ਗੱਲ ਨਹੀਂ ਮੈਨੂੰ ਤਾਂ ਸੋਤੋਂ ਹੀ ਪਤਾ ਲੱਗਿਆ ਬਾ ਕੁਛ ਨਹੀਂ ਕਹਿੰਦਾ ਠੀਕ ਨਹੀਂ ਕਹਿੰਦਾ ਗਰਮੀ ਬਹੁਤ ਆ ਹੁਣ ਕਹਿੰਦਾ ਮੇਰੇ ਤੋਂ ਕੰਮ ਨਹੀਂ ਕਰ ਹੁੰਦਾ ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀ ਗੈਲਗਾਮੈਂਟ ਦਾ ਉਹ ਕਬੱਡੀ ਖੇਡਦੇ ਕਿਹੜੇ ਸੱਟ ਲੱਗਦੀ ਹੈਂਦਾ ਤੇ ਕਬੱਡੀ ਪਲੇਅਰ ਸੀਗਾ ਹਾਂਜੀ ਹਾਂਜੀ ਠੀਕ ਹੈ ਜੀ ਅੱਜ ਹਣੀ ਤੂੰ ਮੋਹਾਲੀ ਪੂਰੀ ਮਾਰਤੀ ਪਤਾ ਲੱਛੇ ਦੇ ਬਾਅਦ ਤੂੰ ਨਹੀਂ ਸੰਤੋ ਤੋ ਤੂੰ ਹੀ ਪਤਾ ਲੱਗਿਆ ਵੀਰੇ ਅਸ ਚਾਰੇ ਪੈਟਰੋਲ ਪੰਪ ਦੇ ਫੋਨ ਵੀ ਨਹੀਂ ਅਲਾਉਡ ਹੈਗਾ ਔਰ ਇਹ ਤਾਂ ਦੇਖ ਨਹੀਂ ਸਕਦੇ ਤਾਂ ਕਰਕੇ ਠੀਕ ਹੈ ਠੀਕ ਹੈ ਸਚੀ ਰਾਜੀ ਮੇਰਾ ਗੁਰਮੀਤ ਸਿੰਘ ਹੈ ਗੁਰਮੀਤ ਸਿੰਘ ਜੀ ਪਿੰਡ ਕਿਹੜਾ ਆਪਣਾ ਮੇਰਾ ਖੀਰ ਨੇ ਪਿੰਡ ਹੈ ਇਹ ਇਸੇ ਪਿੰਡ ਦੇ ਇੱਕ ਉਹ ਮਿਹਾਲੀ ਦੇਖੀ ਜਿਹੜਾ ਸੁਸਿਆਣਾ ਪੂਰੀ ਬੜੀ ਪੂਰੀ ਫੀਲ ਹੈ ਇਸ ਤਰ੍ਹਾਂ ਦਾ ਬੋਲਦਾ ਸੀ ਉਸੇ ਮੁੰਡਾ ਤਾਂ ਸਾਊਥੀ ਕਈ ਬਹੁਤ ਜਾਣੇ ਵੈਸੇ ਸਾਨੂੰ ਪਤਾ ਲੱਗਿਆ ਠੀਕ ਆ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲਤ ਲੁੱਤ ਤੜਵਾਈ ਥੀ ਕਿ ਸਾਨੂੰ ਪਤਾ ਲੱਗਿਆ ਠੀਕ ਆ ਜੀ ਤਾਂ ਕਿਸ ਕਾਰਨ ਚ ਤੜਵਾਈ ਦੇਖੋ ਮੈਨੂੰ ਹੁਣ ਪਤਾ ਨਹੀਂ ਸਾਨੂੰ ਤਾਂ ਦੇਖੋ ਜੀ ਵੀ ਇੱਕ ਗੱਲ ਬਾਤ ਇਹਨਾਂ ਦੀ ਯਾਨੀ ਕਿ ਹੋਣੀ ਆ ਕੁੜੀ ਨਾਲ ਰਿਸ਼ਤ ਸੰਬੰਧ ਰਿਸ਼ਤ ਸੰਬੰਧ ਹੋਣਗੇ ਯਾਨੀ ਕਿੰਨੇ ਕ ਟਾਈਮ ਪਹਿਲਾਂ ਲਤ ਲੁੱਤ ਸੜਾਈ ਹੋ ਗਏ ਤਿੰਨ ਚਾਰ ਕਿ ਮਹੀਨੇ ਹੋ ਗਏ ਇਹ ਬੁਸਾ ਤਾਂ ਵੀ ਇਹਦੇ ਕਰਕੇ ਉਹਨੇ ਆਪਣਾ ਬਦਲ ਲਿੱਤਾ ਅੱਛਾ ਇਹਦੇ ਇਹੀ ਹੋ ਸਕਦਾ ਇਹ ਉਹਨੇ ਅਕਸਰ ਉਹਨੇ ਪਹਿਲਾਂ ਵੀ ਲੜਿਆ ਕਿਸੇ ਨਾਲ ਕਦੇ ਵੀ ਨਹੀਂ ਕਦੇ ਬਹੁਤ ਸਾਊ ਬਹੁਤ ਆਈ ਮੁੰਡਾ ਬਹੁਤ ਸਾਊ ਆਈ ਸੁਭਾਤਾ ਸੁਭਾਤਾ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ ਬਹੁਤ ਸਾਊ ਥੀਗਾ ਸੁਭਾਤਾ ਅੱਜ ਜੂ ਇਹਨੇ ਕਾਰਾ ਕੀਤਾ ਵਾ ਬੜਾ ਵੀ ਕੀ ਕੀਤਾ ਇੱਕ ਕੀ ਹੋ ਸਕਦਾ ਬਹੁਤ ਦੁਖਾੜੀ ਗੱਲ ਹੈ ਜਿਹੜੇ ਆ ਕਰਿਆ ਨੇ ਯਾਨੀ ਚਲੋ ਬਾਕੀ ਹੁਣ ਦੇਖੋ ਸੁਣੋ ਜੇ ਵੀ ਇੱਕ ਵੱਡੀ ਪਲੇਅਰ ਸੀ ਹਾਂ ਕਬੱਡੀ ਪਲੇਅਰ ਸੀ ਬਹੁਤ ਵਧੀਆ ਥੀਗਾ ਕਬੱਡੀ ਪਲੇਅਰ ਵੀ ਮੰਨਿਆ ਤਿੰਨਾਂ ਥੀਗਾ ਇਹਨੂੰ ਜਾਂ ਤੋ ਇਹਦੀ ਮਲਕ ਇਹਨਾ ਕਬੱਡੀ ਖੇਲਦੇ ਲੱਤ ਟੁੱ ਇਹ ਜਤੋਂ ਬਾਅਦ ਬੇ ਖੇਲ ਲੈਣੀ ਮੁੜ ਕੇ ਹੁਣੇ ਪੰਪ ਤੇ ਲੱਗ ਗਾ ਦੇਗਾ ਪٹرول ਪੰਪ ਤੇ ਤੇ ਉੱਥੇ ਕੰਮ ਕਰਦਾ ਸੀ ਹੁਣ ਜੇ ਤਿੰਨ ਚਾਰ ਮਹੀਨਿਆਂ ਤੋਂ ਲੱਗਿਆ ਸੀਗਾ ਇਹ ਉੱਥੇ ਸੁਰਵਾਰ ਚ ਨਵੰਬਰ ਜਿਹੜਾ ਇਹ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ ਨੇ ਪਿਤਾ ਕੀ ਕਰਦੇ ਸੀ ਇਹ ਤਾਂ ਆਪਣੇ ਸਰਵਿਸ ਕਰਦਾ ਸੀਗਾ ਇਹ ਅੰਦਰ ਮਾਨੇ ਵਾਲ ਸਕੂਲ ਦੇ ਵਿੱਚ ਲੱਗਾ ਸੀਗਾ ਕਿੰਨੀ ਕੋਲ ਰਟਾਇਰ ਹੋ ਗਏ ਇਹ ਮੁੰਡੇ ਦੀ ਕਿੰਨੀ ਉਮਰ ਹੈ 28-30 ਸਾਲ ਉਮਰ ਬੰਦੇ ਦੀ ਕਦੇ ਵੀ ਲੜਿਆ ਕਦੇ ਵੀ ਨਹੀਂ ਮੈਂ ਤਾਂ ਕਦੇ ਸੁਣਿਆ ਹੀ ਨਹੀਂ ਹੈਗਾ ਕਦੇ ਵੀ ਬਹੁਤ ਸਾਰੇ ਮੁੰਡਾ ਸੀਗਾ ਬਹੁਤ ਕੀ ਰਾਜੀ ਮੈਂ ਜੀ ਸੰਗਾਈ ਨਹੀਂ ਸਾਹਬ ਦਾ ਸਰਪੰਚ ਪਿੰਡ ਖੀਰ ਨਹੀਂ ਆ ਜੀ ਅਲਿਸ਼ਾ ਜੀ ਜਿਹੜਾ ਮੁੰਡੇ ਦੀ ਇੱਕ ਨਾਮਾ ਚੈਨ ਰੋਲ ਬਾਕ ਤੇ ਲੱਗਿਆ ਨਾ ਜੀ ਇੱਕ ਮਹਾਰੀ ਕੁੜੀ ਮਾਰੀ ਆ ਹੁਣੇ ਪਤਾ ਲੱਗਿਆ ਉਹ ਕਿਸ ਤਰ੍ਹਾਂ ਦਾ ਮੁੰਡਾ ਸੀ ਮੁੰਡਾ ਤਾਂ ਬਹੁਤ ਵਧੀਆ ਦੀ ਕੁਆਡੀ ਕੁਟੀ ਖੇਡਦਾ ਸੀ ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ ਗੁੱਸੇ ਕੋਰ ਸੀ ਨਹੀਂ ਨਹੀਂ ਬਹੁਤ ਵਧੀਆ ਦੀ ਤੇ ਪਿੰਡ ਤਾਂ ਕੋਈ ਅਜਿਹੀ ਗੱਲ ਬਾਤ ਨਹੀਂ ਉਹ ਕਿੰਨੇ ਭੈਣ ਭਾਈ ਨੇ ਉਹ ਮੇਰੇ ਚਾਰ ਭੈਣ ਨੇ ਤਿੰਨ ਭਾਈ ਨੇ ਇਹ ਵਿਆਹ ਹੋਏ ਸੀ ਨਹੀਂ ਕੁਆਰਾ ਹੀ ਤਾਂ ਇਹ ਸੀ ਫਿਰ ਤੁਹਾਨੂੰ ਕੀ ਲੱਗਦਾ ਵੀ ਕੁਆਡੀ ਖੇਡ ਇੱਕ ਪਲੇਅਰ ਬੰਦਾ ਤੇ ਇੱਡੀ ਵੱਡੀ ਵਾਰਤਾ ਤੁਹਾਨੂੰ ਇਨ ਕੀ ਕਰ ਰਹੇ ਹੋ ਸਾਡੇ ਪਤਾ ਨਹੀਂ ਯਾਰ ਕੀ ਹੋ ਸਕਦਾ ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਹਾਂ ਕੁਝ ਲੱਗਦਾ ਕਿਸੇ ਦਾ ਕੋਈ ਲਗੜਾਟ ਇਹ ਲਗੜਾਟ ਤਾਂ ਕੋਈ ਹੈਗਾ ਹੈ ਨਹੀਂ ਸੀ ਉਹ ਪਿੰਡ ਦਾ ਬਧਿਆਰ ਇਹ ਕੋਈ ਕਹਿ ਨਹੀਂ ਸਕਦੇ ਨਹੀਂ ਹੁਣ ਆਪਾਂ ਪਿੰਡ ਦੇ ਵਿੱਚ ਕਿੱਦਾਂ ਦਾ ਸਵਾਲ ਨਾ ਪਿੰਡ ਤਾਂ ਬਹੁਤ ਵਧੀਆ ਸੀ ਕਬੱਡੀ ਖੇਡਦਾ ਸੀ ਬਹੁਤ ਵਧੀਆ ਮਿੰਡਸਾਰ ਮੰਦਾ ਸੀ ਇਹ ਨੂੰ ਪਤਾ ਲੱਗੀ ਇਹ ਹਾਲ ਤੱਕ ਹਾਂ ਤਾਂ ਕੋਈ ਗੱਲ ਵਿਚਰਦੀ ਬਸਾਕੀ ਘਰ ਕਿੰਨੇ ਵਿਆਹ ਹੋਏ ਨੇ ਉਹਦੇ ਭੈਣੇ ਵੀ ਵਿਆਹ ਹੋਈਆਂ ਨੇ ਭਾਈ ਦਾ ਇੱਕ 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 ਵਿਆਹ ਹੋਇਆ ਹੈ ਬਾਈ ਇਹ ਜੁਆਇੰਟ ਫੈਮਿਲੀ ਹੈ ਥੱਲੇ ਨਾ ਨਾ ਸਾਰੀ ਜੁਆਇੰਟ ਫੈਮਿਲੀ ਹੈ ਜੀ ਪਿਤਾ ਜੀ ਕੀ ਕਰਦੇ ਆ ਤੇ ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ 'ਚ ਹੁੰਦੇ ਸੀ ਤੇ ਚੌਂਕੀ ਦਾ ਰਿਟਾਇਰ ਹੋ ਗਏ ਜੀ ਪਰ ਇੱਜੂ ਦੀ ਵਾਰਦਾਤ ਨੂੰ ਇੰਨੀ ਵੀ ਕਿਰਕੀ ਨਾਲ ਇੰਜਾਮ ਦੇਣਾ ਜੀ ਜਿਸ ਤਰ੍ਹਾਂ ਸੀ ਵੀਡੀਓ ਸਾਡੇ ਕੋਲ ਆਈਆਂ ਨੇ ਉਹਦੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ਰੀ ਜਾਂ ਕੋਈ ਇਹਦਾ ਗੁੱਸਾ ਇੰਨਾ ਭਰਿਆ ਜੀ ਜਿਵੇਂ ਕੁੜੀ ਨੂੰ ਮਾਰਦਾ ਇਹ ਹੋ ਸਕਦਾ ਜੀ ਉਹਦੀ ਨਿੱਜੀ ਜ਼ਿੰਦਗੀ ਸੀ ਯਾਨੀ ਸਾਡੇ ਪਿੰਡ 'ਚ ਤਾਂ ਵਿਚਾਰਾ ਬਹੁਤ ਸੌਂਦੀ ਆ ਕਦੇ ਕਿਸੇ ਨਾਲ ਲੜਾਈ ਪਿੰਡ ਨਾ ਨਾ ਕਦੇ ਕਦੇ ਲੜਾਈ ਪੜਾਈ ਨਹੀਂ ਬਾਹਰ ਦੀ ਜ਼ਿੰਦਗੀ ਨਹੀਂ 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 ਇਹ ਹੈਗਾ ਪੰਡਾ ਨਹੀਂ ਹੈ ਵਧੀਆ ਮੈਂਬਰ ਨੂੰ ਪਤਾ ਲੱਗ ਗਿਆ ਪਤਾ ਨਹੀਂ ਰੇ ਬੰਦਾ ਸੋਸ਼ਲ ਮੀਡੀਆ ਤੇ ਦੇਖਿਆ ਜੀ